ਹੈਲੋ ਜੀ, ਗੁੱਡ ਮਾਰਨਿੰਗ। ਸਵੇਰ ਦੇ ਸਾਢੇ ਸੱਤ ਹੋ ਗਏ। ਮੈਂ ਕਿਹਾ ਚਲੋ ਵਿਹਲੇ ਆ, ਅੱਜ ਕਿਚਨ ਸਾਫ਼ ਕਰ ਲਈਏ। ਕਿਚਨ ਤਾਂ ਵੈਸੇ ਰੋਜ਼ ਹੀ ਸਾਫ਼ ਕਰਦੇ ਹਾਂ ਆਪਾਂ, ਪਰ ਅੱਜ ਮੈਂ ਕਿਹਾ ਵੀ ਬੱਚੇ ਹੈ ਨਹੀਂ ਗੇ ਅਤੇ ਟਾਈਮ ਪਾਸ ਤਾਂ ਕਰਨਾ ਹੀ ਆ, ਖਾਣਾ ਹਜੇ ਬਣਨਾ ਨਹੀਂ ਆ ਅਤੇ ਮੇਰੇ ਹਸਬੈਂਡ ਤਾਂ ਗਏ ਆ ਕੰਮ 'ਤੇ, ਅਤੇ ਮੈਂ ਕਿਹਾ ਚਲੋ ਵੀ ਆਪਾਂ ਕਿਚਨ ਸਾਫ਼ ਕਰ ਲਈਏ। ਦੇਖੋ ਕਿਚਨ ਦੇਖੋ, ਅਤੇ ਲਓ ਜੀ, ਆਪਾਂ ਕਿਚਨ ਹੁਣ ਸਾਫ਼ ਕਰਨ ਲੱਗਦੇ ਆ। ਦੇਖੋ ਦੇਖੋ, ਕਿੰਨਾ ਮਰਜ਼ੀ ਆਪਾਂ ਸਾਫ਼ ਕਰ ਲਈਏ ਕਿਚਨ, ਫਿਰ ਵੀ ਡਸਟ ਰਹਿ ਹੀ ਜਾਂਦੀ ਹੈ। ਲਓ ਲਓ ਜੀ, ਦੋ ਕੱਪਬੋਰਡ ਆਪਾਂ ਸਾਫ਼ ਕਰਤੇ, ਤੀਸਰੇ ਨੂੰ ਲੱਗਿਆ ਹੁਣ ਆਪਾਂ। ਦੇਖੋ ਤੀਸਰੇ ਦਾ ਹਾਲ। ਆਪਾਂ ਹੁਣ ਇਹਨੂੰ ਵੀ ਕਲੀਨ ਕਰਦੇ ਹਾਂ। ਦੇਖੋ, ਲਓ ਜੀ, ਮੈਂ ਸੋਚਿਆ ਕਿਚਨ ਸਾਫ਼ ਕਰਦੇ ਕਰਦੇ ਕਿਉਂ ਨਾ ਕੱਪੜੇ ਧੋਤੇ ਜਾਣ, ਮਸ਼ੀਨ ਚਲਾ ਦਈਏ, ਨਾਲ ਦੀ ਨਾਲ ਕੱਪੜੇ ਧੋਤੇ ਗਏ ਆਪਣੇ। ਦੋ ਦੋ ਕੰਮ ਕਰ ਲਈਦੇ ਆ। ਦੇਖੋ ਜੀ, ਪਲੀਜ਼ ਆਪ ਗਲਤ ਮਤ ਸਮਝਣਾ, ਕਿਉਂਕਿ ਕਿਤੇ ਕਹੋ ਵੀ ਵੀਡੀਓ ਕੱਟ ਕੱਟ ਕੇ ਬਣਾਈ ਹੋਈ ਆ, ਪਤਾ ਨਹੀਂ ਕਿਚਨ ਸਾਫ਼ ਕੀਤੀ ਹੈ ਕਿ ਨਹੀਂ ਕੀਤੀ। ਪਲੀਜ਼ ਕੋਈ ਵੀ ਕਮੈਂਟ ਇਹੋ ਜਿਹਾ ਨਾ ਕਰਿਓ, ਕਿਉਂਕਿ ਵਿੱਚੇ ਮੈਂ ਮਸ਼ੀਨ ਲਾ ਲਈ, ਵਿੱਚੇ ਮੈਂ ਕਿਹਾ ਚਲੋ ਕਿਚਨ ਸਾਫ਼ ਕਰ ਲੈਂਦੇ, ਦੋ ਦੋ ਕੰਮ ਹੋ ਜਾਣਗੇ। ਬਾਹਰ ਤਾਂ ਮੌਸਮ ਬਹੁਤ ਗੰਦਾ। ਚਲੋ ਮੈਂ ਕਿਹਾ ਅੰਦਰ ਹੀ ਸੁੱਕ ਜਾਣਗੇ ਕੱਪੜੇ। ਤੁਹਾਨੂੰ ਬਾਹਰ ਦਾ ਮੌਸਮ ਦਿਖਾਵਾਂ।
ਤਰੇਲ ਪੈ ਰਹੀ ਆ, ਪਤਾ ਨਹੀਂ ਬਾਰਿਸ਼ ਹੀ ਹੋ ਰਹੀ ਆ। ਦੇਖੋ ਦੇਖੋ ਮੌਸਮ, ਲੱਗਦਾ ਤਾਂ ਬਾਰਿਸ਼ ਹੀ ਆ, ਪਿੱਛੇ ਧੁੰਦ ਵੀ ਆ। ਦੇਖੋ, ਬਹੁਤ ਜ਼ਿਆਦਾ ਮੌਸਮ ਖਰਾਬ ਹੈ। ਦੇਖੋ ਜੀ, ਇੱਕ ਹੋਰ ਕਪਬੋਰਡ ਸਾਫ਼ ਕਰਤਾ ਆਪਾਂ, ਹੁਣ ਇਹ 'ਚ ਟਿਕਾਵਾਂਗੇ ਸਮਾਨ। ਦੇਖੋ ਜੀ, ਕਿਚਨ ਕਲੀਨ ਕਰ ਰਹੇ ਹਾਂ ਆਪਾਂ। ਦੇਖੋ, ਮਾਈਕ੍ਰੋਵੇਵ ਪਾਸੇ ਕੀਤਾ ਤੇ ਇੰਨੀ ਡਸਟ ਨੀਚੇ ਲੋ। ਦੇਖੋ, ਤੁਸੀਂ ਕਹਿੰਦੇ ਹੋਵੋਗੇ ਕਿਤੇ ਉਹੀ ਨਾ ਕਿਚਨ ਦਿਖਾ ਦੇਵੇ। ਮੈਂ ਕਿਚਨ ਸਾਫ਼ ਕਰ ਰਹੀ ਹਾਂ। ਹੁਣ ਇਸ ਨੂੰ ਆਪਾਂ ਕਪਬੋਰਡ ਨੂੰ ਸਾਫ਼ ਕਰਾਂਗੇ। ਕਿਚਨ ਆਪਾਂ ਕਲੀਨ ਕਰਤੀ ਆ, ਦੇਖੋ ਸਾਰੀ ਸਾਫ਼ ਕਰਤੀ, ਸਾਰਾ ਕਪਬੋਰਡ ਵੀ ਸਾਫ਼ ਕਰਤੀ, ਸਾਰਾ ਸਮਾਨ ਸੂਤ ਕਰਕੇ ਰੱਖਤਾ। ਚਿਮਨੀ ਵੀ ਸਾਫ਼ ਕਰਤੀ ਆਪਾਂ, ਸਾਰੇ ਕਪਬੋਰਡ ਸਾਫ਼ ਕਰਤੇ।
ਕਮੈਂਟ ਤੇ ਸ਼ੇਅਰ ਕਰਨਾ, ਲਾਈਕ ਵੀ ਕਰਨਾ। ਬਾਏ।